ਜਿੱਥੇ ਮੇਰੇ ਪਿੱਛੇ ਹੋਰ ਛੱਤੀ ਫਿਰਦੇ, ਵਿੱਚੋਂ ਤੂੰ ਵੀ ਛੱਤੀ ਸੌ ਬੱਲੀ ਫਿਰਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਸਿੰਗਰ Jaismeen Jassi ਬਾਰੇ, ਜੋ ਕਿ ਸੋਹਣੀ ਹੋਣ ਦੇ ਨਾਲ ਨਾਲ ਬਹੁਤ ਸੋਹਣਾ ਗਾਉਂਦੀ ਹੈ ਤੇ ਲੱਖਾਂ ਲੋਕ ਉਹਨਾਂ ਦੀ ਲੁੱਕ ਤੇ ਆਵਾਜ਼ ਦੇ ਫੈਨ ਨੇ। ਪੰਜਾਬੀ ਸਿੰਗਰ ਦੀਪ ਢਿੱਲੋਂ ਨਾਲ ਉਹਨਾਂ ਦੀ ਜੋੜੀ ਪੂਰੀ ਪਰਫੈਕਟ ਹੈ। ਆਖਿਰ Jaismeen Jassi ਦੀਪ ਢਿੱਲੋਂ ਨਾਲ ਕਿੱਦਾਂ ਮਿਲੀ, ਕਿੱਦਾਂ ਉਹਨਾਂ ਦਾ ਵਿਆਹ ਹੋਇਆ, ਉਹਨਾਂ ਦੇ ਜੀਵਨ ਤੇ ਸਟਰਗਲ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗੀ। ਸੋ ਪੂਰੀ ਜਾਣਕਾਰੀ ਲਈ ਵੀਡੀਓ ਨਾਲ ਜੁੜੇ ਰਹੋ। ਸੋ ਸਭ ਤੋਂ ਪਹਿਲਾਂ Jaismeen Jassi ਦਾ ਜਨਮ ਅਠਾਈ ਦਸੰਬਰ ਉੱਨੀ ਸੌ ਛਿਆਸੀ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਮੁਕੇਰੀਆ ਦੇ ਵਿੱਚ ਹੋਇਆ। ਪਰਿਵਾਰ ਵਿੱਚ ਉਹਨਾਂ ਦਾ ਇੱਕ ਭਰਾ ਵੀ ਹੈ। ਉਹਨਾਂ ਦਾ ਜਨਮ ਇੱਕ ਜੱਟ ਸਿੱਖ ਕਿਸਾਨ ਪਰਿਵਾਰ 'ਚ ਹੋਇਆ। ਜੈਸਮੀਨ ਦੀ ਉਮਰ ਸੰਨ ਦੋ ਹਜ਼ਾਰ ਬਾਈ ਦੇ ਹਿਸਾਬ ਨਾਲ ਪੈਂਤੀ ਸਾਲ ਹੋ ਚੁੱਕੀ ਹੈ ਤੇ ਉਹਨਾਂ ਦੀ ਹਾਈਟ ਪੰਜ ਫੁੱਟ ਪੰਜ ਇੰਚ ਦੇ ਕਰੀਬ ਹੈ। ਜੇ ਉਹਨਾਂ ਦੇ ਵਿਆਹ ਬਾਰੇ ਗੱਲ ਕਰੀਏ ਤਾਂ ਉਹਨਾਂ ਦਾ ਵਿਆਹ ਸਾਲ ਦੋ ਹਜ਼ਾਰ ਦਸ ਦੇ ਵਿੱਚ ਪੰਜਾਬੀ ਸਿੰਗਰ ਦੀਪ ਢਿੱਲੋਂ ਨਾਲ ਹੋਇਆ। ਵਿਆਹ ਤੋਂ ਬਾਅਦ ਉਹਨਾਂ ਦੇ ਘਰ ਇੱਕ ਕੁੜੀ ਨੇ ਜਨਮ ਲਿਆ, ਜਿਸ ਦਾ ਨਾਂ ਉਹਨਾਂ ਨੇ ਗੁਣਤਾਸ਼ ਰੱਖਿਆ ਤੇ ਪਿਛਲੇ ਸਾਲ ਚਾਰ ਜਨਵਰੀ ਦੋ ਹਜ਼ਾਰ ਵੀਹ ਨੂੰ ਉਹਨਾਂ ਦੇ ਘਰ ਬੇਟੇ ਨੇ ਜਨਮ ਲਿਆ, ਜਿਸ ਦਾ ਨਾਂ ਉਹਨਾਂ ਨੇ ਨਿਵਾਜ ਸਿੰਘ ਢਿੱਲੋਂ ਰੱਖਿਆ। ਉਹ ਪਹਿਲਾਂ ਫੈਮਿਲੀ ਨਾਲ ਫਗਵਾੜਾ ਵੀ ਰਹੇ ਤੇ ਹੁਣ ਉਹ ਆਪਣੀ ਫੈਮਿਲੀ ਨਾਲ ਲੁਧਿਆਣਾ ਰਹਿ ਰਹੇ ਨੇ। ਜੇ ਉਹਨਾਂ ਦੀ ਸਟੱਡੀ ਬਾਰੇ ਗੱਲ ਕਰੀਏ ਤਾਂ ਉਹਨਾਂ ਨੇ ਆਪਣੇ ਸਕੂਲ ਤੇ ਕਾਲਜ ਦੀ ਪੜ੍ਹਾਈ ਆਪਣੇ ਸ਼ਹਿਰ ਮੁਕੇਰੀਆਂ ਤੋਂ ਕੰਪਲੀਟ ਕੀਤੀ ਤੇ ਉਹਨਾਂ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ। ਜੇ ਉਹਨਾਂ ਦੇ ਮਿਊਜ਼ਿਕ ਕੈਰੀਅਰ ਬਾਰੇ ਗੱਲ ਕਰੀਏ ਤਾਂ ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਵੀ ਮਿਊਜ਼ਿਕ ਦੇ ਨਾਲ ਨਹੀਂ ਜੁੜਿਆ ਸੀ, ਪਰ ਜੈਸਮੀਨ ਨੂੰ ਸ਼ੁਰੂ ਤੋਂ ਹੀ ਗਾਉਣਾ ਪਸੰਦ ਸੀ। ਉਹਨਾਂ ਦੇ ਫਾਦਰ ਸਾਹਿਬ ਵੀ ਮਿਊਜ਼ਿਕ ਸੁਣਨ ਦਾ ਸ਼ੌਂਕ ਰੱਖਦੇ ਸੀ। ਉਹਨਾਂ ਨੂੰ ਘਰਦਿਆਂ ਦੀ ਵੀ ਪੂਰੀ ਸਪੋਰਟ ਸੀ। ਉਹਨਾਂ ਨੇ ਉਹਨਾਂ ਨੂੰ ਕਦੇ ਗਾਉਣ ਤੋਂ ਨਹੀਂ ਰੋਕਿਆ। ਸਗੋਂ ਜਦੋਂ ਜੈਸਮੀਨ ਨੇ ਦੀਪ ਢਿੱਲੋਂ ਨਾਲ ਗਾਇਕੀ ਸ਼ੁਰੂ ਕੀਤੀ ਤਾਂ ਕਿਤੇ ਲਾਈਵ ਸ਼ੋਅ ਤੇ ਜਾਣਾ ਹੁੰਦਾ ਤਾਂ ਘਰ ਦੇ ਜੈਸਮੀਨ ਦੇ ਨਾਲ ਉਸ ਦਾ ਭਰਾ ਭੇਜ ਦਿੰਦੇ ਸੀ, ਪਰ ਉਹਨਾਂ ਨੇ ਕਦੇ ਰੋਕਿਆ ਨਹੀਂ। ਸਕੂਲ ਵਿੱਚ ਪੜ੍ਹਦਿਆਂ ਕੋਈ ਵੀ ਫੰਕਸ਼ਨ ਜਾਂ ਇਵੈਂਟ ਹੋਣਾ ਤਾਂ Jaismeen Jassi ਨੇ Song ਜ਼ਰੂਰ ਗਾਉਣਾ। ਕਾਲਜ ਦੇ ਵਿੱਚ ਵੀ ਯੂਥ ਫੈਸਟੀਵਲ ਵਿੱਚ ਉਹਨਾਂ ਨੇ ਦੱਬ ਕੇ Song ਗਾਏ, ਪਰ ਉਹਨਾਂ ਦੇ ਕਾਲਜ 'ਚ ਮਿਊਜ਼ਿਕ ਸਿਖਾਉਣ ਵਾਲਾ ਕੋਈ ਨਹੀਂ ਸੀ, ਜਿਸ ਕਾਰਨ ਜੈਸਮੀਨ ਆਪਣੀ ਭੂਆ ਕੋਲ ਬਠਿੰਡੇ ਚਲੀ ਗਈ, ਕਿਉਂਕਿ ਉਹਨਾਂ ਦੀਆਂ ਬੇਟੀਆਂ ਢਾਡੀ ਵਾਰਾਂ ਗਾਉਂਦੀਆਂ ਹੁੰਦੀਆਂ ਸੀ। ਉਸ ਸਮੇਂ ਦੀਪ ਢਿੱਲੋਂ ਨੇ ਜੱਟ ਦੀ ਟੌਰ ਐਲਬਮ ਰਿਲੀਜ਼ ਕੀਤੀ ਸੀ, ਜੋ ਕਿ ਗੁਰਲੇਜ ਅਖਤਰ ਨਾਲ ਆਈ ਸੀ। ਪਰ ਇਸ ਤੋਂ ਬਾਅਦ ਗੁਰਲੇਜ ਅਖਤਰ ਨੇ ਡਿਊਟ Song ਕਰਨੇ ਬੰਦ ਕਰਤੇ ਤੇ ਇਕੱਲੇ ਹੀ ਗਾਉਣਾ ਸ਼ੁਰੂ ਕੀਤਾ। ਹੁਣ ਦੀਪ ਢਿੱਲੋਂ ਨੂੰ ਡਿਊਟ Songs ਕਰਨ ਲਈ ਫੀਮੇਲ ਸਿੰਗਰ ਦੀ ਲੋੜ ਸੀ। ਉਹਨਾਂ ਦੀ ਇਸ ਲੋੜ ਨੂੰ ਜੈਸਮੀਨ ਦੀ ਭੂਆ ਨੇ ਪੂਰਾ ਕੀਤਾ। ਉਹਨਾਂ ਦੀ ਭੂਆ ਨੇ ਦੀਪ ਢਿੱਲੋਂ ਤੇ ਜੈਸਮੀਨ ਨੂੰ ਮਿਲਾਇਆ, ਜਿਸ ਤੋਂ ਬਾਅਦ ਦੀਪ ਢਿੱਲੋਂ Jaismeen Jassi ਨੂੰ ਲਾਈਵ ਸ਼ੋਜ਼ ਦੇ ਵਿੱਚ ਲੈ ਕੇ ਜਾਣ ਲੱਗ ਪਏ। ਲੋਕਾਂ ਨੇ ਉਹਨਾਂ ਦੋਵਾਂ ਦੀ ਜੋੜੀ ਨੂੰ ਤੇ ਗਾਇਕੀ ਨੂੰ ਕਾਫੀ ਪਸੰਦ ਕੀਤਾ। ਹੁਣ ਦੀਪ ਢਿੱਲੋਂ ਦੀ ਸੁਦੇਸ਼ ਕੁਮਾਰੀ ਨਾਲ ਹਾਜ਼ਰੀ ਐਲਬਮ ਪਹਿਲਾਂ ਹੀ ਰਿਲੀਜ਼ ਹੋ ਚੁੱਕੀ ਸੀ, ਪਰ ਇਸ ਦੇ ਟਾਈਟਲ Song ਹਾਜ਼ਰੀ ਦੇ ਵਿੱਚ Jaismeen Jassi ਨੇ ਵੀਡੀਓ ਦੇ ਵਿੱਚ ਦੀਪ ਢਿੱਲੋਂ ਨਾਲ ਕੰਮ ਕੀਤਾ ਤੇ ਇਹ ਗਾਣਾ ਕਾਫੀ ਹਿੱਟ ਰਿਹਾ। ਇਸ ਐਲਬਮ ਦੇ Song ਬੇਬੇ ਲਿਬੜੀ ਤਿਬੜੀ ਤੇ ਕਾਰ ਮਰੂਤੀ ਰੀਸ ਕਰੂਗੀ ਫੋਰ ਟਰੈਕਟਰ ਦੀ Song ਦੇ ਨਾਲ ਨਾਲ ਐਲਬਮ ਦੇ ਅੱਠ ਦੇ ਅੱਠ ਗਾਣੇ ਸੁਪਰ ਡੁਪਰ ਹਿੱਟ ਰਹੇ ਸੀ। ਸੋ ਐਦਾਂ ਉਹਨਾਂ ਦੀ ਜੋੜੀ ਨੂੰ ਲਾਈਵ ਸਟੇਜ ਤੋਂ ਲੈ ਕੇ ਟੈਲੀਵਿਜ਼ਨ ਤੱਕ ਲੋਕਾਂ ਨੇ ਪਸੰਦ ਕਰਨਾ ਸ਼ੁਰੂ ਕੀਤਾ। ਪਰ ਫਿਰ ਵੀ ਹਲੇ ਤੱਕ Jaismeen Jassi ਨੇ ਆਪਣੀ ਆਵਾਜ਼ 'ਚ ਕੋਈ ਵੀ Song ਨਹੀਂ ਕੀਤਾ ਸੀ। ਅਜੇ ਤਾਂ ਉਹਨਾਂ ਨੇ ਵੀਡੀਓਜ਼ ਦੇ ਵਿੱਚ ਐਕਟਿੰਗ ਹੀ ਕੀਤੀ ਸੀ, ਕਿਉਂਕਿ ਉਹ ਕੋਈ ਵੀ ਗਾਣਾ ਰਿਲੀਜ਼ ਕਰਨ ਤੋਂ ਪਹਿਲਾਂ ਮਿਊਜ਼ਿਕ ਦੀ ਬਰੀਕੀਆਂ ਸਿੱਖਣਾ ਚਾਹੁੰਦੀ ਸੀ।
ਮਿਊਜ਼ਿਕ ਦੀਆਂ ਬਰੀਕੀਆਂ ਸਿੱਖਣ ਤੋਂ ਬਾਅਦ ਉਹਨਾਂ ਨੇ ਦੀਪ ਢਿੱਲੋਂ ਦੇ ਨਾਲ ਰੇਡਰ ਐਲਬਮ ਤੋਂ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ ਤੇ ਫਿਰ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਜੋ ਵੀ ਉਹਨਾਂ ਦੇ Song ਆਏ, ਸਾਰੇ ਦੇ ਸਾਰੇ ਸੁਪਰ ਡੁਪਰ ਹਿੱਟ ਰਹੇ। ਜਿੱਦਾਂ ਜਿੱਦਾਂ ਉਹਨਾਂ ਦੀ ਜੋੜੀ ਲੋਕਾਂ ਸਾਹਮਣੇ ਗਾਉਂਦੀ ਰਹੀ, ਲੋਕਾਂ ਨੇ ਅੰਦਾਜ਼ਾ ਲਾਉਣਾ ਸ਼ੁਰੂ ਕੀਤਾ ਕਿ ਸ਼ਾਇਦ ਦੀਪ ਢਿੱਲੋਂ ਤੇ Jaismeen Jassi ਹਸਬੈਂਡ ਵਾਈਫ ਨੇ। ਹੁਣ ਚਾਰ ਪੰਜ ਸਾਲ ਬੀਤ ਗਏ ਦੋਵਾਂ ਨੂੰ ਇਕੱਠੇ ਗਾਉਂਦਿਆਂ। ਉਹਨਾਂ ਦੇ ਰਿਸ਼ਤੇਦਾਰ ਵੀ ਦੋਨਾਂ ਦੇ ਬਾਰੇ ਗੱਲਾਂ ਕਰਨ ਲੱਗ ਪਏ ਕਿ ਕੁੜੀ ਗਾਉਂਦੀ ਐ, ਦੇਰ ਰਾਤ ਤੱਕ ਘਰੋਂ ਬਾਹਰ ਰਹਿੰਦੀ ਐ। ਇਹੋ ਜਿਹੀਆਂ ਗੱਲਾਂ ਲੋਕ ਕਰਦੇ ਹੀ ਹੁੰਦੇ ਨੇ। ਤਾਂ ਫਿਰ ਉਹਨਾਂ ਦੋਵਾਂ ਦੇ ਘਰਦਿਆਂ ਨੇ ਉਹਨਾਂ ਦੋਵਾਂ ਦਾ ਵਿਆਹ ਕਰਨ ਦਾ ਫੈਸਲਾ ਕੀਤਾ, ਕਿਉਂਕਿ ਦੋਵਾਂ ਦਾ ਕੰਮ ਵੀ ਇੱਕੋ ਸੀ ਤੇ ਲੋਕ ਵੀ ਜੋੜੀ ਨੂੰ ਬੇਹੱਦ ਪਸੰਦ ਕਰਦੇ ਸੀ। ਸੋ ਸਾਲ ਦੋ ਹਜ਼ਾਰ ਦਸ ਦੇ ਵਿੱਚ ਉਹਨਾਂ ਦੋਵਾਂ ਨੇ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਵਾ ਲਿਆ ਤੇ ਹੁਣ ਤੱਕ ਇਸ ਜੋੜੀ ਨੂੰ ਲੋਕ ਪਸੰਦ ਕਰਦੇ ਨੇ ਤੇ ਉਹਨਾਂ ਦੇ ਗੀਤ ਸੁਣਦੇ ਨੇ। ਜੇ ਉਹਨਾਂ ਦੇ ਕੁਝ ਸੁਪਰਹਿੱਟ Songs ਬਾਰੇ ਗੱਲ ਕਰੀਏ ਤਾਂ ਡਾਂਗਾ ਖੜਕਦੀਆਂ, ਰੀਲ ਟੂ ਚਿੱਪ, ਪਾਣੀ ਦੀ ਵਾਰੀ, ਰੇਡਰ, ਫੋਰਡ ਛੱਤੀ ਸੌ ਰਿਟਰਨ, ਪੱਗ ਲਹਿੰਗਾ, ਪ੍ਰੀ ਵੈਡਿੰਗ, ਹਾਜ਼ਰੀ ਟੂ, ਬਦਲਾ ਤੇ ਇਸ ਤੋਂ ਇਲਾਵਾ ਉਹਨਾਂ ਦੇ ਹੋਰ ਵੀ ਬਹੁਤ ਸਾਰੇ ਸੁਪਰਹਿੱਟ Songs ਨੇ। ਜੈਸਮੀਨ ਜੱਸੀ ਨੇ ਸਾਲ ਦੋ ਹਜ਼ਾਰ ਪੰਜ ਦੇ ਵਿੱਚ ਦੀਪ ਢਿੱਲੋਂ ਨਾਲ ਗਾਉਣਾ ਸ਼ੁਰੂ ਕੀਤਾ ਸੀ। ਉਸ ਸਮੇਂ ਦੀਪ ਢਿੱਲੋਂ ਦੀ ਉਮਰ ਵੀਹ ਸਾਲ ਦੀ ਸੀ ਤੇ ਜੈਸਮੀਨ ਜੱਸੀ ਅਠਾਰਾਂ ਸਾਲ ਦੀ ਉਮਰ ਦੇ ਸੀ। ਦੀਪ ਢਿੱਲੋਂ ਤੇ ਜੈਸਮੀਨ ਜੱਸੀ ਗਾਉਣ ਦੇ ਨਾਲ ਨਾਲ ਐਕਟਿੰਗ ਵੀ ਵਧੀਆ ਕਰਦੇ ਨੇ। ਸ਼ਾਇਦ ਉਹ ਆਉਣ ਵਾਲੇ ਸਮੇਂ ਵਿੱਚ ਫਿਲਮਾਂ ਵੀ ਕਰਨ। ਜੈਸਮੀਨ ਜੱਸੀ ਨੂੰ ਪੰਜਾਬੀ ਐਕਟਰ ਦਲਜੀਤ ਦੋਸਾਂਝ ਤੇ ਪੰਜਾਬੀ ਐਕਟਰਸ ਨੀਰੂ ਬਾਜਵਾ ਬਹੁਤ ਪਸੰਦ ਨੇ। ਜੈਸਮੀਨ ਦੇ ਇੰਸਟਾਗ੍ਰਾਮ ਅਕਾਊਂਟ ਉੱਤੇ ਹੁਣ ਤੱਕ ਇੱਕ ਲੱਖ ਇਕਿਆਸੀ ਕੇ ਤੋਂ ਵੀ ਜ਼ਿਆਦਾ ਫੋਲੋਅਰਸ ਨੇ ਤੇ ਉਹਨਾਂ ਦਾ ਇੱਕ YouTube channel ਵੀ ਹੈ, ਜਿਸ ਉੱਤੇ ਦੋ ਲੱਖ ਛੇ ਕੇ ਤੋਂ ਵੱਧ ਸਬਸਕ੍ਰਾਈਬਰ ਨੇ। ਸੋ ਇਹ ਸੀ ਪੰਜਾਬੀ ਸਿੰਗਰ ਜੈਸਮੀਨ ਜੱਸੀ ਦੀ ਬਾਇਓਗ੍ਰਾਫੀ। ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜਰੂਰ ਕਰ ਦਿਓ।